Kashi Nu ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। Kashi Nu Gaddi ਜਾਣੀ ਆ, ਕੋਈ
ਕਾਸ਼ੀ ਨੂੰ ਗੱਡੀ।
ਮੈਂ ਪ੍ਰੇਮ ਕੁਮਾਰ, ਰੇਲਵੇ ਸਟਾਫ ਵੱਲੋਂ, ਸ੍ਰੀ guru Ravidas Welfare Society Northern Railway Jalandhar ਸ਼ਹਿਰ ਵੱਲੋਂ ਸਟੇਜ ਸਕੱਤਰ ਦੀ ਸੇਵਾ ਸੰਭਾਲਦਾ ਹਾਂ। ਅੱਜ ਸਾਰੀਆਂ ਸੰਗਤਾਂ ਸ੍ਰੀ guru ਰਵਿਦਾਸ ਮਹਾਰਾਜ ਦੇ 636ਵੇਂ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਬੇਗਮ ਐਕਸਪ੍ਰੈਸ, ਜੋ ਜਲੰਧਰ ਸ਼ਹਿਰ ਤੋਂ ਬਨਾਰਸ, ਕਾਂਚੀ, ਗੋਵਰਧਨ ਸੀ, ਸੀਰ ਗੋਵਰਧਨ ਵਿਖੇ guru ਰਵਿਦਾਸ ਜਨਮ ਸਥਾਨ ਤੇ ਸੰਗਤਾਂ ਗਈਆਂ ਨੇ। ਉਹਨਾਂ ਦੀ ਰਹਿਨੁਮਾਈ ਡੇਰਾ ਸੱਚਖੰਡ ਬੱਲਾ ਤੋਂ ਗੱਦੀ ਨਸ਼ੀਨ ਸਵਾਮੀ ਸਤਿਗੁਰ ਸ਼੍ਰੀ ਨਿਰੰਜਨ ਦਾਸ ਜੀ ਮਹਾਰਾਜ ਕਰ ਰਹੇ ਸਨ। ਰੇਲਵੇ ਸਟਾਫ ਵੱਲੋਂ ਬਹੁਤ ਹੀ ਵਧੀਆ ਯੋਗਦਾਨ ਮਿਲਿਆ। ਡਿਸਟ੍ਰਿਕਟ ਫੋਰਸਸ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਬਹੁਤ ਵਧੀਆ ਯੋਗਦਾਨ ਮਿਲਿਆ। ਰੇਲਵੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਪੂਰਾ ਪੂਰਾ ਸਾਨੂੰ ਸਾਥ ਦੇ ਕੇ ਅੱਜ ਦੇ ਪ੍ਰੋਗਰਾਮ ਨੂੰ ਸਫਲ ਕੀਤਾ ਹੈ। ਤੋਂ ਸਾਰੀਆਂ ਸੰਗਤਾਂ ਅੱਜ begumpura ਐਕਸਪ੍ਰੈਸ ਦੇ ਵਿੱਚ ਸੀਰ ਗੋਵਰਧਨਪੁਰ, ਬਨਾਰਸ, ਕਾਂਚੀ ਸ਼ਹਿਰ ਵੱਲ ਸ੍ਰੀ guru ਰਵਿਦਾਸ ਮਹਾਰਾਜ ਦਾ 636ਵਾਂ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਜਾ ਰਹੀਆਂ ਨੇ ਔਰ ਉਮੀਦ ਰੱਖਦੇ ਹਾਂ ਕਿ ਬਹੁਤ ਹੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਇਹ ਸ਼ੁਭ ਦਿਹਾੜਾ ਮਨਾ ਕੇ ਵਾਪਸ ਆਪਣੇ ਆਪਣੇ ਘਰਾਂ ਨੂੰ ਔਰ ਆਪਣੇ ਆਪਣੇ ਸਥਾਨ ਨੂੰ ਪਹੁੰਚਣਗੇ। ਇਹਦੇ ਨਾਲ ਹੀ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਦੀ ਕਵਰੇਜ ਕਰਕੇ ਸੰਗਤਾਂ ਨੂੰ ਸਾਰੀ ਦੁਨੀਆ ਦੇ ਵਿੱਚ ਦਰਸ਼ਨ ਕਰਾਏ ਨੇ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ।